ਰੋਜ਼ਾਨਾ ਦੀ ਤਰ੍ਹਾਂ ਕੈਂਪ ਫੇਰ ਸ਼ੁਰੂ, ਅੱਜ ਪੰਜਵਾਂ ਦਿਨ ਆ। ਕੋਚ ਸੋਨੀ ਕੋਟ ਕਰੋੜ, ਰਾਜੂ ਸਨੇਰ, ਗੁਰੀ ਖਖਰਾਣਾ ਸਾਰੇ ਪਹੁੰਚ ਚੁੱਕੇ ਆ। ਮੁੰਡੇ ਰਨਿੰਗ ਲਾ ਰਹੇ ਆ। ਮੇਰੇ ਪਿੰਡ ਦੇ ਸੁਖਮਨ ਹੋਣੀ ਆ ਮੁੰਡੇ। ਤੇ ਬਾਕੀ ਅੱਜ ਗਰਾਊਂਡ ਦੇ ਵਿੱਚ ਬਹੁਤ ਬੱਚੇ ਪਹੁੰਚੇ ਆ, ਆਸੇ-ਪਾਸੇ ਪਿੰਡਾਂ ਦੇ ਵੀ ਪਹੁੰਚੇ, ਸਾਡੇ ਪਿੰਡ ਦੇ ਬੱਚੇ ਵੀ ਬਹੁਤ ਪਹੁੰਚੇ ਆ। ਕੋਚ ਸਾਹਿਬ ਵਿਚਾਲੇ ਖੜ੍ਹੇ ਪ੍ਰੈਕਟਿਸ ਕਰਾ ਰਹੇ ਆ, ਮੁੰਡੇ ਕਰ ਰਹੇ ਆ, ਸਰੀਰ ਵਾਰਮ ਅਪ ਕਰ ਰਹੇ ਆ ਰਨਿੰਗ ਤੋਂ ਬਾਅਦ। ਤੇ ਕੋਚ ਸਾਹਿਬ ਸੋਨੀ ਕੋਟ ਕਰੋੜ ਜੀ ਤੇ ਮੁੰਡੇ ਪ੍ਰੈਕਟਿਸ ਕਰੀ ਜਾ ਰਹੇ ਆ ਸਾਰੇ ਜਣੇ। ਦੇਖੋ, ਮੁੰਡੇ ਅੱਜ ਪਹੁੰਚੇ ਵੀ ਬਹੁਤ ਆ। ਹੋਰ ਨਗਰ ਨਿਵਾਸੀਆਂ ਨੂੰ ਬੇਨਤੀ ਆ ਕਿ ਆਪਣੇ ਵੱਧ ਤੋਂ ਵੱਧ ਬੱਚੇ ਗਰਾਊਂਡ ਦੇ ਵਿੱਚ ਭੇਜੋ, ਤਾਂ ਜੋ ਨੌਜਵਾਨ ਚੰਗੀ ਸਿੱਖਿਆ ਵੱਲ, ਚੰਗੀ ਸਿਹਤ ਬਣਾਉਣ। ਅੱਜ ਬਾਹਾਂ ਵਾਲੀ ਪ੍ਰੈਕਟਿਸ ਲਵਾਈ ਸੀ ਕੋਚ ਸਾਹਿਬ ਨੇ। ਪਹਿਲਾ ਸੈੱਟ ਤੁਰਿਆ ਜਾਂਦਾ, ਦੂਜਾ ਸੈੱਟ ਤੁਰ ਪਿਆ, ਫਿਰ ਤੀਜਾ ਸੈੱਟ, ਚਾਰ ਚਾਰ ਸੈੱਟ ਸੀਗੇ, ਯਾਨੀ ਕਿ ਬੰਦੇ ਜ਼ਿਆਦਾ ਸੀ ਅੱਜ, ਚਾਰ ਚਾਰ ਗਰੁੱਪ ਬਣ ਗਏ ਸੀਗੇ। ਸਾਰੀਆਂ ਵੱਖੋ ਵੱਖਰੀਆਂ ਪ੍ਰੈਕਟਿਸਾਂ ਜਿੰਨੀਆਂ ਵੀ ਬਾਹਾਂ ਵਾਲੀਆਂ ਅੱਜ ਬਾਈ ਸੋਨੀ ਜੀ ਨੇ ਕਰਾਈਆਂ ਵਾ। ਤੇ ਮੁੰਡੇ ਸ਼ਨੀ ਹੁਣੀ ਵੀ ਅੱਜ ਕਹਿੰਦੇ ਪਹਿਲੇ ਦਿਨ ਪਹੁੰਚੇ ਆ, ਕਾਕੇ ਹੁਣੀ। ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ, ਕਾਕੇ ਹੁਣਾਂ ਨੇ ਅੱਜ ਸਾਨੂੰ ਗਰਾਊਂਡ ਵਾਹ ਕੇ ਦਿੱਤਾ ਹਨਾ। ਤੇ ਜਦੋਂ ਪ੍ਰੈਕਟਿਸ ਲਾ ਲਈ, ਉਦੋਂ ਬਾਅਦ ਚ ਗਰਾਊਂਡ ਵਾਹਿਆ, ਕਾਕੇ ਦਾ ਧੰਨਵਾਦ। ਕੋਚ ਸਾਹਿਬ ਡੰਡਾ ਚੱਕ ਲਿਆਏ ਵੀ ਤੁਸੀਂ ਹੁਣ ਡੰਡੇ ਨਾਲ ਲੋਟ ਆਓਗੇ। ਆਖਰੀ ਪ੍ਰੈਕਟਿਸਾਂ ਗੁਰੀ ਖਖਰਾਣਾ ਤੇ ਕਾਲੂ ਸਾਡੇ ਪਿੰਡ ਵਾਲਾ। ਸ਼ਨੀ ਲੱਕ ਤੇ ਹੱਥ ਧਰ ਕੇ ਕਹਿੰਦਾ ਮੇਰੀ ਵਾਰੀ ਆ ਗਈ। ਨਵਾਬ ਵੀ ਅੱਜ ਗਰਾਊਂਡ 'ਚ ਆਇਆ ਵਾ। ਇਹ ਤੋਂ ਬਾਅਦ 'ਚ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਦੇ ਵੀਰਾਂ ਦਾ, ਜਿਨ੍ਹਾਂ ਨੇ ਅੱਜ ਕਾਲੇ ਛੋਲਿਆਂ ਦੀ ਸੇਵਾ ਕੀਤੀ ਗਰਾਊਂਡ ਦੇ ਵਿੱਚ। ਤੇ ਸਾਰਿਆਂ ਨੇ, ਰਾਜਵੀਰ, ਸ਼ਾਲੂ, ਸੁਪਰ ਸਿੰਘ ਜੋਤਾ ਛੋਲੇ ਖਾ ਰਹੇ ਆ, ਸਾਰੇ ਖਿਡਾਰੀ ਵੀਰ ਛੋਲੇ ਖਾ ਰਹੇ ਆ। ਤੇ ਧੰਨਵਾਦ।